ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਕਵਿਤਾ ਪੇਸ਼ ਕਰਨ ਲੱਗਿਆ ਬੰਦੇ ਦੇ ਜੀਵਨੀ ਤੇ, ਵੀ ਤੂੰ ਠੱਗੀਆਂ ਮਾਰਦਾ ਇੱਥੇ ਆ ਕੇ ਪਰਮਾਤਮਾ ਨੂੰ ਭੁੱਲ ਗਿਆ, ਇੱਥੇ ਤੇਰਾ ਕੁਝ ਵੀ ਨਹੀਂ। ਕਿਉਂ ਬੇਨਤੀ ਕੀਤੀ ਜਾ ਰਹੀ ਹੈ, ਸੁਣੀਏ ਜੀ। ਮਨਾ ਮੇਰਿਆ ਸੋਚ ਵਿਚਾਰ ਦਿਲ ਮੇ ਤੇਰਾ ਦੱਸ ਦੇ ਇੱਥੇ ਕੀ ਹੈ ਓਏ, ਖਾਤਰ ਜਿਨ੍ਹਾਂ ਦੀ ਮਾਰਦਾ ਠੱਗੀਆਂ ਤੂੰ, ਸਾਰੇ ਮਤਲਬੀ ਪੁੱਤ ਤੇ ਧੀ ਹੈ ਓਏ। ਇੱਕ ਮਿੰਟ ਵੀ ਕਿਸੇ ਨੇ ਰੱਖਣਾ ਨਹੀਂ ਜਿੰਨੇ ਤੇਰੇ ਪਰਿਵਾਰ ਦੇ ਜੀ ਹੈ ਓਏ। ਸਾਧੂ ਸਿੰਘਾ ਤਿਆਗ ਦੇ ਮੋਹ ਮਾਇਆ, ਗੁੜਤੀ ਗੁਰੂ ਦੇ ਨਾਮ ਦੀ ਪੀ ਲੈ ਓਏ, ਗੁੜਤੀ ਗੁਰੂ ਦੇ ਨਾਮ ਦੀ ਪੀ ਲੈ ਓਏ। ਮਨਾ ਛੱਡ ਦੇ ਮਨ ਮਤੀਆਂ, ਛੱਡ ਦੇ ਕੂੜ ਕਪਟ ਦੇ ਧੰਦੇ, ਜਾਊ ਅਕਲ ਟਿਕਾਣੇ ਆ ਫੇਰ ਜਦੋਂ ਕਾਲ ਨੇ ਰੰਦੇ। ਛੱਡ ਵਿਸੇ ਵਿਕਾਰਾਂ ਨੂੰ, ਬਾਣੀ ਹਿਰਦੇ ਵਿੱਚ ਵਸਾ ਲਾ, ਮੇਲਾ ਚਾਰ ਦਿਨਾਂ ਦਾ ਹੈ, ਰੱਬ ਰੱਬ ਕਰਕੇ ਵਕਤ ਲੰਘਾ ਲਾ। ਖਾਲੀ ਹੱਥ ਆਇਆ ਹੈ, ਛੱਡ ਦੇ ਮੇਰੀ ਮੇਰੀ ਕਰਨੀ, ਤੂੰ ਲੁੱਟਦਾ ਜੀ ਦੇ ਲਈ, ਹਾਮੀ ਨਹੀਂ ਕਿਸੇ ਨੇ ਭਰਨੀ। ਧੀਆਂ ਪੁੱਤ ਤੇਰੇ ਜੋ ਤੇਰੇ ਤੋਂ ਵੱਟ ਲੈਣਗੇ ਪਾਸਾ, ਜੋ ਹੱਸਦਾ ਮੁਸਕੜੀਏ ਉੱਡ ਜੂ ਬੁੱਲਾਂ ਉੱਤੋਂ ਹਾਸਾ। ਲੜ ਲੱਗ ਕੇ ਬਾਣੀ ਦੇ ਓਏ, ਲੜ ਲੱਗ ਕੇ ਬਾਣੀ ਦੇ ਓਏ, ਤੂੰ ਕਰ ਲੈ ਜਨਮ ਸਹੇਲਾ, ਇੱਕ ਦਿਨ ਤੁਰ ਜਾਵੇਂਗਾ ਇੱਥੇ ਭਰਿਆ ਛੱਡ ਕੇ ਮੇਲਾ। ਤੂੰ ਏਦਾਂ ਵਿਛੜੇਗਾ ਜਿਵੇਂ ਕੂੰਜ ਵਿਛੜਦੀ ਡਾਰੋਂ, ਤੇਰੇ ਮਨ ਨੂੰ ਸ਼ਾਂਤੀ ਓਏ ਮਿਲਣੀ ਸਤਿਗੁਰ ਦੇ ਦਰਬਾਰੋਂ। ਝਪਟਾਂ ਕਾਲ ਦੀਆਂ ਬਈ ਓਏ, ਝਪਟਾਂ ਕਾਲ ਦੀਆਂ ਤੇਥੋਂ ਨਹੀਂ ਜਾਣੀਆਂ ਜਰੀਆਂ, ਭੇਸ ਤੇਰੇ ਆਉਣਗੀਆਂ ਬੰਦਿਆ ਜੋ ਮਨ ਮਤੀਆਂ ਕਰੀਆਂ, ਲੇਖਾ ਕਰਮਾਂ ਦਾ ਇੱਕ ਦਿਨ ਧਰਮ ਰਾਜ ਨੇ ਮੰਗਣਾ। ਲਈ ਬਹੀ ਫਰੋਲ ਜਦੋਂ ਤੈਨੂੰ ਫਿਰ ਸੂਲੀ ਤੇ ਟੰਗਣਾ। ਇਹ ਮਹਿਲ ਮਨਾਰੇ ਓਏ ਇੱਕ ਦਿਨ ਛੱਡ ਕੇ ਹੈ ਤੂੰ ਤੁਰਨਾ। ਹੈ ਕੀ ਮਨ ਆਦ ਤੇਰੀ ਓਏ ਤੂੰ ਵਾਂਗ ਪਤਾਸੇ ਖੁਰਨਾ। ਦੇਹੀ ਕੇਂਦਰ ਕੰਧ ਰੇਤ ਦੀ ਨੂੰ, ਦੇਹੀ ਕੰਧ ਰੇਤ ਦੀ ਨੂੰ, ਲੈਣਾ ਰੋੜ ਕਾਲ ਦੀਆਂ ਸੱਲਾਂ। ਤੇਰੇ ਕੰਮ ਆਉਣਗੀਆਂ ਬਈ ਤੇਰੇ ਕੰਮ ਆਉਣਗੀਆਂ ਕਰੀਆਂ ਜੋ ਨੇਕੀ ਦੀਆਂ ਗੱਲਾਂ। ਧਨ ਦੌਲਤ ਸ਼ੋਹਰਤ ਓਏ, ਧਨ ਦੌਲਤ ਸ਼ੋਹਰਤ ਓਏ ਤੇਰੇ ਕੋਲ ਸਦਾ ਨਹੀਂ ਰਹਿਣੀ। ਜੇ ਲੈ ਸੌਖਾ ਰਹਿਣਾ ਏ ਬਹਿ ਜਾ ਤੂੰ ਸਤਿਗੁਰ ਦੀ ਬਹਿਣੀ। ਸਭ ਕੁਝ ਵਿੱਚ ਬਾਣੀ ਦੇ ਜੇ ਤੂੰ ਪੜ੍ਹੇਗਾ ਮਨ ਚਿੱਤ ਲਾ ਕੇ, ਇਹ ਵਿੱਚ ਦਰਗਾਹ ਦੇ ਓਏ ਆਪੇ ਹੋਊ ਸਹਾਈ ਆ ਕੇ। ਤੂੰ ਕਰ ਲੈ ਨੇਕੀ ਓਏ, ਤੂੰ ਕਰ ਲੈ ਨੇਕੀ ਓਏ, ਤੇਰਾ ਨਾਮ ਜੱਗ ਤੇ ਰਹਿ ਜੂ। ਕੋਈ ਐਸਾ ਝੱਖੜ ਝੁੱਲੂ ਸਭ ਕੁਝ ਨਾਲ ਉਡਾ ਕੇ ਲੈ ਜੂ। ਤੂੰ ਬਚ ਲੈ ਬਦੀਆਂ ਤੋਂ, ਕਰ ਲੈ ਕਾਰ ਧਰਮ ਦੀ ਕੋਈ, ਜੀਵਨ ਸਫਲ ਬਣਾ ਲਾ ਓਏ ਲਾ ਕੇ ਤੂੰ ਬਦੀਆਂ ਦੀ ਲੋਈ। ਸਾਧੂ ਸਿੰਘ ਭਾਗੀਕੇ ਵਿੱਚ ਤੂੰ ਬੈਠ ਸਦਾ ਨਹੀਂ ਰਹਿਣਾ। ਛੱਡ ਬਿਲਕਦੇ ਸੱਜਣਾ ਨੂੰ ਇੱਕ ਦਿਨ ਰਾਹ ਆਪਣੇ ਪੈਣਾ। ਉਹ ਰਸਤਾ ਕਠਿਨਾਈ ਦਾ, ਰਸਤਾ ਕਠਿਨਾਈ ਦਾ ਸੌਖਾ ਹੋ ਕੇ ਜੇ ਤੂੰ ਲੰਘਣਾ, ਸੌਖਾ ਹੋ ਕੇ ਜੇ ਤੂੰ ਲੰਘਣਾ। ਆਪਣੇ ਮਨ ਕਪਟੀ ਨੂੰ ਚਾੜ ਲੈ ਰਾਮ ਨਾਮ ਦੀ ਰੰਗਣਾ। ਆਪਣੇ ਮਨ ਕਪਟੀ ਨੂੰ ਚਾੜ ਲੈ ਰਾਮ ਨਾਮ ਦੀ ਰੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।